ਔਰ ਨਹੀਂ ਬੁਲਾਇਆ ਯਾਰ ਵਿਆਹ ਤੇ ਆਪਾਂ ਨੇ ਕਿਸੇ ਨੂੰ, ਆਪਾਂ ਕਿਸੇ ਨੂੰ ਕਾਰਡ ਨਹੀਂ ਦਿੱਤਾ ਹੈਗਾ, ਸਿੱਧੀ ਗੱਲ ਆ ਨਾ।
ਜਮਾ ਸਹੀ ਗੱਲ ਆ, ਤੋੜ ਕੇ ਕਰਦੇ ਸਾਡੇ ਨਾਲ ਯਾਰੀਆਂ ਨੀ ਹੁਣ ਬੋਲ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਅਸੀਂ ਜਾਣਦੇ ਹਾਂ, ਬੀਤੇ ਕੁਝ ਦਿਨ ਪਹਿਲਾਂ ਤਾਨੀਆ ਤੇ ਸਾਜਨ ਦੀ ਮੈਰਿਜ ਹੋਈ ਸੀ ਤੇ ਉਹਨਾਂ ਦੀ ਮੈਰਿਜ ਤੇ ਕਈ ਇੰਸਟਾਗ੍ਰਾਮ ਇਨਫਲੂਐਂਸਰਸ ਪਹੁੰਚੇ ਸਨ। ਉੱਥੇ ਹੀ ਤੁਹਾਨੂੰ ਦੱਸ ਦਈਏ, ਸਾਜਨ ਅਤੇ ਤਾਨੀਆ ਦੀਆਂ ਪੁਰਾਣੀਆਂ ਫਰੈਂਡਸ ਜੋ ਕਿ ਚੰਡੀਗੜ੍ਹ ਵਿੱਚ ਉਹਨਾਂ ਦੇ ਨਾਲ ਰਹਿੰਦੀਆਂ ਸਨ, ਅਸੀਸ ਅਤੇ Chahat ਨੂੰ ਇਸ ਵਿਆਹ ਤੇ ਨਹੀਂ ਬੁਲਾਇਆ ਗਿਆ, ਜਿਸ ਤੋਂ ਬਾਅਦ Chahat ਨੇ ਇਸ ਬਾਰੇ ਇੱਕ ਦੋ ਵੀਡੀਓਜ਼ ਵੀ ਬੋਲ ਕੇ ਪਾਈਆਂ ਸਨ। ਉਸ ਤੋਂ ਬਾਅਦ ਤਾਨੀਆ ਦੇ ਬ੍ਰਦਰ ਨੇ ਲਾਈਵ ਆ ਕੇ Chahat ਦਾ Reply ਵੀ ਕੀਤਾ ਸੀ। ਤੁਹਾਨੂੰ ਦੱਸ ਦਈਏ, ਹੁਣ ਫਿਰ Chahat ਵੱਲੋਂ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ। ਆਓ ਪਹਿਲਾਂ ਤਾਂ ਤੁਹਾਡੇ ਨਾਲ ਉਹ ਵੀਡੀਓ ਸਾਂਝੀ ਕਰਦੇ ਹਾਂ।
ਕਰਕੇ ਮੈਨੂੰ ਛੱਡਿਆ, ਤੈਨੂੰ ਵੀ ਰੰਗ ਵਿਖਾਵੇ। ਤੇਰੇ ਨਾਲ ਕਰਾਂ ਮੰਗਣੀ, ਤੇਰੇ ਬੇਲੀ ਨਾਲ ਭੱਜ ਜਾਵੇ। ਤੈਨੂੰ ਰੋਂਦੇ ਨੂੰ ਫਿਰ ਵੇਖ ਨਜ਼ਾਰਾ ਆਵੇ।
ਇਸ ਵੀਡੀਓ ਦੇ ਨੀਚੇ ਲਗਾਤਾਰ ਯੂਜ਼ਰਸ ਇੱਕ ਹੀ ਕਮੈਂਟ ਕਰ ਰਹੇ ਨੇ। ਇੱਕ ਯੂਜ਼ਰ ਨੇ ਲਿਖਿਆ, ਤਾਨੀਆ ਨੇ ਵਿਆਹ ਤੇ ਨਹੀਂ ਸੱਦਿਆ ਤਾਂ ਕਹੀ ਜਾਨੀ। ਦੂਸਰੇ ਯੂਜ਼ਰ ਨੇ ਲਿਖਿਆ, ਚਾਹ ਦੀਏ ਲੱਗਦੀ ਏ, ਪਹਿਲਾਂ ਤੂੰ ਇਹ ਦੱਸ ਤੈਨੂੰ taniya sajan ਨੇ ਵਿਆਹ ਤੇ ਕਿਉਂ ਨਹੀਂ ਸੱਦਿਆ, ਜਨਤਾ ਜਵਾਬ ਮੰਗ ਰਹੀ ਹੈ। ਉਸ ਤੋਂ ਬਾਅਦ ਫਿਰ ਇੱਕ ਯੂਜ਼ਰ ਦਾ ਕਮੈਂਟ ਆਉਂਦਾ ਹੈ ਕਿ ਤਾਨੀਆ ਨੇ ਵਿਆਹ ਤੇ ਨਹੀਂ ਬੁਲਾਇਆ ਤੈਨੂੰ। ਤੁਹਾਨੂੰ ਦੱਸ ਦਈਏ, ਯੂਜ਼ਰਸ Chahat ਨੂੰ ਬੁਰੀ ਤਰ੍ਹਾਂ ਟਰੋਲ ਕਰਦੇ ਹੋਏ ਦਿਖਾਈ ਦੇ ਰਹੇ ਨੇ। ਬਾਕੀ ਤੁਹਾਡਾ ਇਹ ਸਭ ਨੂੰ ਲੈ ਕੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।